ਪਤਾ ਨਹੀਂ ਆ ਮੁੰਡੇ ਦਾ ਵੀ ਕੁਛ ਨਹੀਂ ਹਾਲ, ਜਿੱਥੇ ਜਾਂਦਾ ਨਾ ਉੱਥੇ ਹੀ ਬਹਿ ਜਾਂਦਾ ਵਾ। ਕਿਹਾ ਵੀ ਸੀ ਮੈਂ ਵੀ ਕੁੜੀ ਕੋ ਜਾਣਾ ਵਾ, ਪਰ ਨਾ ਇਹਨੇ ਕਿੱਥੋਂ ਮੁੜ ਆਉਣਾ, ਗੱਲਾਂ ਦਾ ਗਾਲੜੀ ਹੈਗਾ ਵਾ। ਹੁਣ ਪਤਾ ਨਹੀਂ ਕਿਹੜਾ ਚੰਦ ਚੜਾਉਣਾ, ਨਵਾਂ ਹੀ ਚੰਦ ਕੋਈ ਨਾ ਕੋਈ ਚੜਾ ਕੇ ਬਹਿ ਜਾਣਾ ਵਾ। ਅਜੇ ਅਗਲੇ ਹੀ ਨਹੀਂ ਸਿਆਪੇ ਮੁੱਕਣ ਡੇ, ਹੁਣ ਪਤਾ ਨਹੀਂ ਨਵਾਂ ਕਿਹੜਾ ਸਿਆਪਾ ਮੇਰੇ ਗਲ ਪਾ ਦੇਣਾ ਵਾ। ਉਹਨੂੰ ਕੀ ਆ, ਉਹਨੂੰ ਥੋੜਾ ਫਿਕਰ ਫਾਕਾ ਵਾ। ਫਿਕਰ ਫਾਕਾ ਹੋਊਗਾ ਤੇ ਮਾਂ ਨੂੰ ਹੋਊਗਾ, ਉਹਨੇ ਬਸ ਸਿਆਪੇ ਹੀ ਪਾਉਣੇ ਹੁੰਦੇ ਆ। ਨਜਿੱਠਣੇ ਤੇ ਮੈਂ ਹੁੰਦੇ ਆ, ਜਿਹਨੇ ਨਜਿੱਠਣੇ ਹੁੰਦੇ ਪਤਾ ਉਹਨੂੰ ਹੁੰਦਾ ਵਾ।
ਵੇਖ ਇਹਦਾ ਦਿਮਾਗ, ਸਾਰਾ ਘੱਟਾ ਰਸੋਈ ਚ ਆਉਣ ਡਿਆ। ਇਹਨੂੰ ਮੈਂ ਜਾ ਕੇ ਪੁੱਛਦੀ ਆ ਨਾ ਵੀ ਇਹਦੇ ਕੋਲ ਬੂਹਾ ਨਹੀਂ ਬੰਦ ਹੋ ਕੇ ਥਾਂ ਹੁੰਜਿਆ ਜਾਂਦਾ। ਨਹੀਂ, ਤੈਨੂੰ ਪਤਾ ਨਹੀਂ ਲੱਗਦਾ ਤੇਰਾ ਦਿਮਾਗ ਕਿੱਥੇ ਗਿਆ ਵਾ?
ਕਿਉਂ, ਕੀ ਹੋਇਆ?
ਸਾਰਾ ਘੱਟਾ ਰਸੋਈ ਚ ਮੈਂ ਵੇਖਿਆ ਜਾਂਦਾ, ਤੈਨੂੰ ਪਤਾ ਨਹੀਂ ਵੀ ਮੈਂ ਬੂਹਾ ਢੋ ਲਾਂ?
ਤੇ ਮੰਮੀ ਹੁਣ ਉੱਤੇ ਟਾਈਮ
ਤੇਰਾ ਦਿਮਾਗ ਕਿੱਥੇ ਚਲ ਗਿਆ ਵਾ?
ਤੁਸੀਂ ਵੀ ਟਾਈਮ ਵੇਖੋ, ਤੁਸੀਂ ਤੇ ਹੁਣ 12 ਵਜੇ ਤੱਕ ਰਸੋਈ ਚੋਂ ਨਹੀਂ ਨਿਕਲਣਾ ਤੇ ਮੈਂ ਬੋਕਰ ਬਾਰੀ ਦਾ ਕੰਮ ਬਣਾ।
ਤੇ ਫਿਰ ਢਿੱਡ ਨਹੀਂ ਭਰਨੇ? ਰੋਟੀਆਂ ਨਹੀਂ ਪਕਾਉਣੀਆਂ? ਮੈਂ ਉਤਰੇ ਛੱਡ ਕੇ ਨਿਕਲ ਆਇਆ ਕਰਾਂ?
ਉਹ ਤੇ ਤੁਸੀਂ ਜਾਣ ਕੇ ਮਚਕ ਮਚਕ ਲੱਗੇ ਰਹਿੰਦੇ ਹੋ, ਕੰਮ ਕਰਨਾ ਹੋਵੇ ਤੇ ਬੰਦਾ ਝੱਟ ਕੁ ਨਿਬੇੜ ਲੈਂਦਾ ਵਾ।
ਇਹ ਤੋਂ ਛੇਤੀ ਕਿੰਨਾ ਕੁ ਨਿਬੇੜ ਲੈਣਾ ਵਾ? ਹੈਂ? ਹੋਰ ਤੇਰਾ ਦਿਮਾਗ ਸਹੀ ਆ? ਕੁੜੀਆਂ ਨੂੰ ਸਿਖਾਲਣਾ ਵੀ ਚੱਲ ਨਾਨਕੇ, ਚੱਲ ਨਾਨਕੇ। ਇੱਥੇ ਖੜਿਆ ਤੁਹਾਨੂੰ ਕੀ ਨਹੀਂ ਜੁੜਦਾ?
ਪਤਾ ਨਹੀਂ ਮੈਂ ਕੀ ਸਿਖਾਤਾ, ਕੀ ਕਹਿਤਾ, ਇੱਕ ਨਿੱਕੀ ਜਿਹੀ ਗੱਲ ਨੂੰ ਕਿੱਥੇ ਤੁਸੀਂ ਖੜਨ ਡਏ ਜੇ।
ਅੰਦਰ ਬਾਹਰ ਵੜਦੀਆਂ, ਮੂੰਹ ਮਾਰਦੀਆਂ ਨੇ, ਖਾਂਦੀਆਂ ਪੀਂਦੀਆਂ, ਫੇਰ ਵੀ ਸਾਨੂੰ ਬਦਨਾਮ ਕਰਨ ਡਈਆਂ ਜੇ।
ਕਿਸੇ ਨੂੰ ਕੁਝ ਨਹੀਂ ਕਿਹਾ, ਹੁਣ ਤੁਸੀਂ ਰਸੋਈ ਚੋਂ ਨਿਕਲੇ ਤੇ ਮਾਰ ਆਉਂਦੇ। 10 ਮਿੰਟ ਨਾਲ ਕੀ ਫਰਕ ਪੈਣਾ?
ਤੇ ਤੂੰ ਜਰਾ ਵੇਖ ਕੇ ਥਾਂ ਹੁੰਜਣ ਲੱਗਦੀਆਂ ਵੀ ਅਜੇ ਰੋਟੀਆਂ ਪਕਾਉਣ ਡਈ ਅੰਦਰ, ਚਾਹੇ ਕੋਈ ਦੁੱਧ ਦੱਧ ਤੱਤਾ ਕਰਨ ਡਈ ਆ।
ਤੁਹਾਡੇ ਮੰਮੀ ਉਹੀ ਕਾਇਦੇ ਕਾਨੂੰਨ ਸਾਰੀ ਦੁਨੀਆ ਨਾਲੋਂ ਵੱਖਰੇ ਆ। ਨਾ ਤੁਸੀਂ ਰਸੋਈ ਚੋਂ ਨਿਕਲੋ ਤੇ ਨਾ ਮੈਂ ਕੋਈ ਕੰਮ ਕਰਾਂ। ਉਹ ਗੱਲ ਵੀ ਮੈਂ ਨਿਬੇੜਨਾ ਨਹੀਂ, ਇਹ ਵਿਹਲੀ ਹੋ ਨਾ ਜਾਵੇ।
ਨਹੀਂ ਤੇ ਮੈਂ ਫਿਰ ਰਸੋਈ ਚੋਂ ਨਿਕਲ ਜਾਂਦੀ ਆ ਤੇ ਤੂੰ ਕੰਮ ਧੰਦਾ ਸਾਰਾ ਤੂੰ ਕਰ ਲਿਆ ਕਰ।
ਮੈਂ ਇਹ ਗੱਲ ਤੇ ਨਹੀਂ ਕਹੀ ਵੀ ਤੁਸੀਂ ਰਸੋਈ ਚੋਂ ਨਿਕਲ ਜਾਓ।
ਹੋਰ ਇਹੋ ਤਾਂ ਆਖਣੇ ਛੇਤੀ ਨਿਕਲਿਆ ਤੇ ਛੇਤੀ ਨਿਕਲਿਆ। ਮੈਂ ਹੁਣ ਕੰਮ ਨਿਬੇੜ ਕੇ ਨਿਕਲੂੰ।
ਮੰਮੀ, ਤੁਸੀਂ ਉਹੀ ਬੜਾ ਗੱਲ ਨੂੰ ਵਧਾਉਂਦੇ ਜੇ, ਆਪੇ ਕਰ ਲਿਆ ਕਰੋ ਫਿਰ।
ਕਿਉਂ ਮੈਂ ਕਰ ਲਾਂ? ਤੈਨੂੰ ਕਾਹਦੇ ਵਾਸਤੇ ਆਂਦਾ ਵਾ?
ਤੇ ਮੈਂ ਜਿੰਨਾ ਫਿਰ ਕਰਨਾ ਮੈਂ ਕਰ ਲਈ, ਤੁਸੀਂ ਨਾ ਕਰਦੀ ਨੂੰ ਛੱਡਦੇ ਹੋ, ਨਾ ਤੁਸੀਂ ਉਦਾਂ ਛੱਡਦੇ ਹੋ।
ਅੱਛਾ, ਕਿਤਨਾ ਤੈਨੂੰ ਮੈਂ ਫੜਿਆ ਵਾ? ਤੈਨੂੰ ਸਮਝਾਉਣਾ ਹੀ ਨਹੀਂਗਾ। ਮਾਂ ਤੇਰੀ ਨੇ ਤਾਂ ਕੱਖ ਅਕਲ ਦਿੱਤੀ ਨਾ।
ਤੇ ਜੇ ਕਰਨਾ ਹੋਵੇ ਤੇ ਬੂਹਾ ਢੋ ਕੇ ਵੀ ਤੁਸੀਂ ਅੰਦਰ ਕਰ ਸਕਦੇ, ਕਿਤੇ ਨਹੀਂ।
ਤੇ ਉੱਥੇ ਮੈਂ ਸਾਰਾ ਕੰਮ ਛੱਡ ਕੇ ਤੇ ਪਹਿਲਾਂ ਬੂਹਾ ਢੋ ਕੇ ਤੇ ਤੇਰੇ ਵੱਲ ਆ ਜਾਂ ਵੀ ਤੂੰ ਛੇਤੀ ਨਾਲ ਕਰ ਲੈ ਕੰਮ ਆਪਣਾ ਤੇ ਮੈਂ ਰਹਿਣ ਦਾਂ। ਤੂੰ ਤਾਂ ਨਹੀਂ ਅੰਦਰ ਗੁੰਮ ਹੋ ਕੇ ਤੇ ਮਰ ਜੇ ਤੇ ਜੋ ਕੁਛ ਹੋਵੇ ਮੈਂ ਸਾਂਭ ਲਾਂ। ਤੇ ਤੇਰੇ ਵਾਸਤੇ ਹੀ ਮੈਂ ਕਰਨ ਡਈ, ਮੈਂ ਕਾਹਦੇ ਵਾਸਤੇ ਕਰਨ ਡਈ ਆ?
ਇਹ ਕਹਿਣ ਨੂੰ ਹੀ ਆ ਕਿ ਮੇਰੇ ਵਾਸਤੇ ਆ, ਮੇਰੇ ਵਾਸਤੇ ਆ।
ਤੇ ਹੋਰ ਕਿਹਦੇ ਵਾਸਤੇ ਆ?
ਰਹਿਣ ਦੋ ਹੁਣ, ਮੇਰੇ ਮੂੰਹੋਂ ਕੁਝ ਹੋਰ ਨਾ ਨਿਕਲ ਜੇ, ਠੀਕ ਆ ਨਾ?
ਨਹੀਂ, ਤੂੰ ਮੂੰਹੋਂ ਕੀ ਕੱਢਣੀਆਂ ਦੱਸ?
ਉਹ ਬਾਬਾ, ਮੇਰੇ ਕੋਲ ਨਹੀਂ ਲੜਿਆ ਜਾਂਦਾ, ਨਾ ਮੈਂ ਬਹਿਸਣਾ ਹੀ ਆ, ਨਾ ਮੈਨੂੰ ਇੰਨਾ ਬੁਲਾਇਆ ਕਰੋ, ਠੀਕ ਆ ਨਾ? ਨਹੀਂ ਫੇਰਦੀ ਕਰ ਲਓ ਤੁਸੀਂ, 12 ਵਜਾਉਣੇ ਆ ਬਸ, ਗੱਲ ਹੋਰ ਕੋਈ ਨਹੀਂ ਆ। ਬਹਿ ਜਾਨੀ ਮੈਂ, ਬੈਠੀ ਵੇਂਹਦੀ ਰਹਿਣੀ ਆ, ਜਦੋਂ ਨਿਕਲੋਗੇ ਉਦੋਂ ਫੇਰ ਲੂੰਗੀ।
ਚੱਲ ਠੀਕ ਆ, ਵੇਂਹਦੀ ਰਹੋ। ਆਹੋ।
ਨਹੀਂ ਛੱਡਣਾ ਜੋ ਮਰਜ਼ੀ।
ਤੈਨੂੰ ਖਰਿਆ ਕੀ ਫੜਿਆ ਮੈਂ?
ਤੂੰ ਤਾਂ ਇਹੋ ਆਨੀ ਮੈਂ ਕੁਰਸੀ ਤੇ ਚੜ੍ਹ ਕੇ ਬਹਿ ਜਾਵਾਂ ਤੇ ਕਰੇ ਕੰਮ।
ਤੇ ਫਿਰ ਮੈਂ ਬਹਿ ਕੇ ਵੇਖਣਾ ਹੀ ਆ, ਜਦੋਂ ਜੇ ਮੈਂ ਕਰਦੀ ਆ ਤਾਂ ਵੀ ਮੈਨੂੰ ਕਹਿਣਾ ਆਹ ਨਹੀਂ ਕਰਨਾ, ਅਜੇ ਨਹੀਂ ਕਰਨਾ, ਅਜੇ ਨਹੀਂ, ਟਾਈਮ ਕੋਈ ਨਹੀਂ, ਹੋ ਜਾਂਦਾ ਵਾ। ਜੇ ਮੈਂ ਨਹੀਂ ਕਰਨ ਡਈ ਫੇਰ ਆਖਣਾ ਕਰਦੀ ਕੋਈ, ਮੈਨੂੰ ਤਾਂ ਚੱਜ ਹੈ ਹੀ ਨਹੀਂ, ਗੱਲ ਮੁੱਕੀ ਸਾਰੀ ਬਸ।
ਤੈਨੂੰ ਚੱਜ ਹੋਵੇ ਤਾਂ ਮੈਨੂੰ ਖਪਾ ਕਾਹਦਾ ਵਾ? ਤੈਨੂੰ ਚੱਜ ਹੀ ਨਹੀਂਗਾ। ਇਹੋ ਹੀ ਆ ਵੀ ਉਹ ਕੁੜੀਆਂ ਤੇ ਕਿਤੇ ਸਿਰ ਪੈਰ ਵਾਹ ਲਾ, ਨਵ੍ਹਾਲ ਲਾ, ਬਸ ਉਹ ਵੀ ਆਖ ਦਿੰਦੀ ਆ ਮੇਰੇ ਕੋਲ ਨਹੀਂ ਹੁੰਦਾ।
ਮੈਂ ਆਪਣੀਆਂ ਕੁੜੀਆਂ ਸਵਾਰ ਕੇ ਰੱਖਦੀ ਆਂ, ਜੇ ਹੋਰ ਨਹੀਂ ਕਹੋ ਤੇ ਮੈਂ ਕੁੜੀਆਂ ਤਾਂ ਆਪਣੀਆਂ ਸਵਾਰ ਕੇ ਰੱਖਦੀ ਆਂ।
ਮੈਂ ਨਹੀਂ ਵੇਖੀਆਂ।
ਕੋਈ ਨਹੀਂ, ਨਹੀਂ ਵੇਖੀਆਂ।
ਆਹੋ, ਮੰਜੇ ਤੇ ਆਨੀ ਬਹਿ ਜਾ ਤੇ ਕੰਮ ਕਿਹਨੇ ਕਰਨਾ ਵਾ? ਮੇਰੇ ਕੋਲ ਜਿੰਨਾ ਹੁੰਦਾ ਮੈਂ ਕਰੀ ਜਾਨੀ ਆ।
ਬਾਬਾ, ਮੇਰੇ ਕੋਲ ਨਹੀਂ ਬੋਲਿਆ ਜਾਂਦਾ, ਮੈਂ ਨਹੀਂ ਇੰਨਾ ਬੋਲਣਾ, ਨਾ ਮੈਨੂੰ ਕੋਈ ਲੋੜ ਆ ਬੋਲਣ ਦੀ। ਜਾਣ ਕੇ ਗੱਲਾਂ ਕੱਢੀ ਜਾਂਦੇ ਹੋ ਮੂੰਹ ਚੋਂ, ਨਾ ਕੋਈ ਗੱਲ ਨਾ ਕੋਈ ਬਾਤ। ਇੰਨੀ ਜਿਹੀ ਗੱਲ ਆ, ਕਿੱਥੇ ਖੜੀ ਆ ਗਲੇਲ ਵਾਂਗੂ।
ਮੇਰਾ ਹੀ ਦਿਮਾਗ ਬਹੁਤਾ ਵਾ ਨਾ, ਮੈਂ ਬੋਲੀ ਜਾਵਾਂ।
ਜਾਓ, ਜਾਓ, ਪਕਾ ਲਓ ਜਾ ਕੇ, ਜਾਓ।
ਕਿਉਂ ਮੈਂ ਪਕਾ ਲਾਂ? ਜਿੱਥੇ ਤੂੰ ਬਵੇਂਗੀ ਉੱਥੇ ਮੈਂ ਬਹਿ ਜੂ। ਜੇ ਤੈਨੂੰ ਭੁੱਖ ਲੱਗੂ ਤੇ ਮੈਂ ਵੀ ਖਾ ਲੂੰਗੀ ਨਾਲ।
ਕਿਸੇ ਪਾਸੇ ਵੀ ਨਹੀਂ ਪੂਰੇ ਤੁਸੀਂ।
ਹੋਰ ਦੱਸ ਮੈਂ ਕੀ ਕਰਾਂ? ਕੀ ਤੂੰ ਮੇਰੇ ਅਗਾੜੀ ਹੱਥ ਜੋੜਦੀ ਆ? ਹੱਥ ਹੀ ਜੋੜਨੇ ਸਿੱਖ ਲਏ ਨਾ, ਤੇਰੀ ਮਾਂ ਨੇ ਹੋਰ ਤਾਂ ਨਹੀਂ ਅਕਲ ਦਿੱਤੀ। ਹੈਂ, ਜੇ ਤੂੰ ਮੈਨੂੰ ਮਾਂ ਬਣਾ ਲੈ ਤੇ ਮੈਂ ਕਿਉਂ ਆਖਾਂ ਵੀ ਆਹ ਧੀਏ ਇਸ ਤਰ੍ਹਾਂ ਕਰ, ਮੈਂ ਵੀ ਧੀ ਤੈਨੂੰ ਬਣਾ ਲਾਂ।
ਮੈਂ ਮੰਮੀ ਪੁੱਛਦੀ ਆ ਕੀ ਕੰਮ ਕਰਨਾ ਕੀ ਨਹੀਂ, ਅਗਾੜੀ ਮੈਨੂੰ ਇਹੋ ਸੁਣਨ ਨੂੰ ਮਿਲਦਾ, ਹੋ ਜਾਂਦਾ, ਹੋ ਜਾਂਦਾ। ਮੈਂ ਵੇਂਹਦੀ ਰਿਹਾ ਕਰਾਂ ਮੂੰਹ ਚੁੱਕ ਕੇ? ਪੁੱਛ ਪੁੱਛ ਕੇ ਵੀ ਕੋਈ ਕੰਮ ਹੁੰਦਾ? ਜਾਂ ਤੇ ਬੰਦੇ ਦਿਖਣ ਡਿਆ, ਬੰਦੇ ਨੇ ਕਰ ਲਿਆ, ਠੀਕ ਆ। ਤੁਸੀਂ ਕਹਿਣਾ ਹਾਂ ਜਾਂ ਆਹ ਵੀ ਕਿਉਂ ਹੋ ਗਿਆ, ਫਿਰ ਮੁੜ ਕੇ ਦੂਜੇ ਪਾਸੇ ਨੂੰ ਤੁਰ ਪੈਂਦੇ। ਮੈਂ ਤੁਹਾਡੇ ਨਾਲ ਕਿਸੇ ਗੱਲੋਂ ਬਹਿਸ ਹੀ ਨਹੀਂ ਸਕਦੀ।
ਤੂੰ ਉਹੋ ਹੀ ਮਾਂ ਸਮਝੀ ਆ, ਮੈਨੂੰ ਮਾਂ ਸਮਝਦੀ ਨੀ ਗੀ। ਜੇ ਮੈਨੂੰ ਮਾਂ ਸਮਝੇ ਤਾਂ ਕਿਤੇ ਐ ਦੋਵੇਂ ਮਾਵਾਂ ਧੀਆਂ ਰਲ ਕੇ ਰਹੀਏ ਅਸੀਂ।
ਜਿਹੜੀ ਸਮਝਦੀ ਉਹ ਲੈ ਆਉਂਦੇ ਫਿਰ।
ਮੈਨੂੰ ਕੀ ਪਤਾ ਸੀ? ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਹੋਰ ਕੋਈ ਵੇਖ ਲੈਂਦੀ, ਵੇਖੀ ਵੀ ਸੀ ਚੰਗੀ ਭਲੀ ਪੜ੍ਹੀ ਲਿਖੀ ਐ। ਮੈਨੂੰ ਕੀ ਪਤਾ ਸੀ ਤੂੰ ਸਾਡੇ ਕਰਮਾਂ 'ਚ ਵਾਂ, ਮੇਰਾ ਰੋਜ਼ ਸਿਰ ਖਪਾ ਕਰਦੀ ਆ।
ਚਲੋ ਕੋਈ ਨਹੀਂ, ਜਾਓ। ਮੈਂ ਹੱਥ ਹੀ ਜੋੜ ਸਕਦੀ ਫਿਰ, ਹੁਣ ਮੇਰੇ ਕੋਲ ਬੋਲਣ ਦੀ ਹਿੰਮਤ ਹੈ ਨਹੀਂ, ਨਾ ਮੈਂ ਲੜ ਸਕਦੀ ਆ, ਨਾ ਮੈਂ ਬੋਲ ਸਕਦੀ ਆ। ਮੈਂ ਝੂਠੀ, ਮੈਂ ਗਲਤ, ਮੈਨੂੰ ਕੋਈ ਚੱਜ ਨਹੀਂ, ਬਸ ਜਾਓ।
ਇਹੋ ਕੁਛ ਸਿਖਾ ਛੱਡਿਆ ਤੇਰੀ ਮਾਂ ਨੇ, ਹੱਥ ਹੀ ਜੋੜਨੇ, ਹੱਥ ਹੀ ਜੋੜਨੇ। ਕੋਈ ਹੋਰ ਵੀ ਕੰਮ ਸਿੱਖਿਆ ਈ?
ਕਿਉਂ ਛੱਡ ਦੋ ਹੁਣ ਮੈਨੂੰ, ਕਿ ਮੈਂ ਹੁਣ ਗੇਟੋਂ ਬਾਹਰ ਚਲ ਜਾਂ?
ਗੇਟੋਂ ਬਾਹਰ ਚੱਲ ਕੇ ਤੇ ਵੇਖ, ਤੈਨੂੰ ਮੈਂ ਜਾਣ ਦਿੰਨੀ ਆ?
ਕੋਈ ਪਾ ਦੋ ਮੈਨੂੰ।
ਮੈਂ ਕਾਹਦੇ ਵਾਸਤੇ ਆ ਇੱਥੇ ਬੈਠੀ? ਅਜੇ ਤੂੰ ਆਹਨੀ ਮੇਰੇ ਕੋਲ ਬੋਲਿਆ ਨਹੀਂ ਜਾਂਦਾ ਤੇ ਗੱਲ ਤੂੰ ਮੇਰੀ ਭੁੰਜੇ ਨਹੀਂ ਪੈਣ ਦਿੰਦੀ।
ਜੋ ਕੁਝ ਸੋਚਿਆ ਸੀ ਦਿਲ ਵਿੱਚ ਰਹਿ ਗਿਆ, ਜੋ ਕੁਝ ਸੋਚਿਆ ਸੀ ਦਿਲ ਵਿੱਚ ਰਹਿ ਗਿਆ, ਉਹਦੀ ਹੋਵੇ ਖੈਰ ਜਿਹੜਾ ਖੁਸ਼ੀਆਂ ਵੀ ਲੈ ਗਿਆ।
ਉਹਦੀ ਹੋਵੇ ਖੈਰ ਜਿਹੜਾ ਖੁਸ਼ੀਆਂ ਵੀ ਲੈ ਗਿਆ। ਵੈਰੀ ਜ਼ਮਾਨਾ ਹੋਇਆ, ਆਪਣਾ ਬੇਗਾਨਾ ਹੋਇਆ। ਕਿਤੇ ਵੀ ਨਾ ਪਿਆਰ ਮਿਲਿਆ ਹੋਏ, ਜ਼ਿੰਦਗੀ ਤਮਾਸ਼ਾ ਬਣੀ, ਜ਼ਿੰਦਗੀ ਤਮਾਸ਼ਾ ਬਣੀ।
ਮੈਨੂੰ ਵੱਖਰੀ ਅੰਤਰੀ ਟੈਨਸ਼ਨ। ਪਹਿਲਾਂ ਹਾਂ ਹੋ ਜਾਂਦੀ ਆ, ਫਿਰ ਨਾ ਹੋ ਜਾਂਦੀ ਆ। ਮੈਨੂੰ ਤੇ ਟੈਨਸ਼ਨਾਂ ਨੇ ਹੀ ਖਾ ਲੈਣਾ ਵਾ। ਕੀ ਕਰਾਂ ਮੈਂ ਹਿਸਾਬ ਕਿਤਾਬ? ਮੰਮੀ ਨੇ ਹੁਣ ਪੁੱਛਣਾ ਵਾ, ਕਿੱਧਰੋਂ ਆਇਆ, ਕੀ ਕਰਕੇ ਆਇਆ, ਤੂੰ ਇੰਨਾ ਫਿਰ ਤੁਰ ਕੇ ਆ ਗਿਆ ਵਾ, ਕੰਮ ਕੋਈ ਹੋਇਆ ਕਿ ਨਹੀਂ? ਤੇ ਮੇਰੇ ਕੋ ਸੱਚ ਬੋਲਿਆ ਜਾਣਾ ਵੀ ਮੰਮੀ, ਮੈਂ ਕਿਸੇ ਬੰਦੇ ਵੱਲ ਗਿਆ ਸੀ ਤੇ ਉਹਨੇ ਨਾ ਕਰਤੀ। ਹੁਣ ਪਹਿਲਾਂ ਕਹਿ ਦਿੰਦੇ ਆ ਵੀ ਇੰਨੇ ਪੈਸੇ ਲੱਗਣੇ, ਓਨੇ ਲੱਗਣੇ, ਆਹ ਕੰਮ ਕਰ ਲਾ। ਜਦੋਂ ਮੈਂ ਅਰੇਂਜ ਕਰਨ ਲੱਗਦਾ, ਉਦੋਂ ਵਕਤ ਨੂੰ ਫੜਿਆ ਜਾਂਦਾ ਮੈਂ, ਨਾਵਾਂ ਫਨਾਵਾਂ ਹੋ ਜਾਂਦੀਆਂ ਵਾ। ਮੈਂ ਨਾ ਘਰ ਵੀ ਦੱਸਣ ਤੋਂ ਬਗੈਰ ਹੀ ਜਾਇਆ ਕਰਨਾ। ਮੇਰੀ ਤੇ ਜ਼ਿੰਦਗੀ ਬਰਬਾਦ ਹੋ ਗਈ, ਨਾ ਮੈਂ ਅੰਦਰ ਜੋਗਾ, ਨਾ ਮੈਂ ਬਾਹਰ ਜੋਗਾ। ਡਾਕਟਰ ਡੂਕਟਰ ਵੀ ਵੇਖਾਂ ਕੋਈ ਬਦਲਾਂ ਆ, ਤੇ ਦਵਾਈ ਵੀ ਔਂਤਰੀ ਅਸਰ ਕਰਨੋਂ ਹਟ ਗਈ ਆ। ਅੱਖਾਂ ਪਾੜਦੀਆਂ, ਸਿਰ ਪਾੜਦਾ, ਨੀਂਦ ਰਾਤ ਨੂੰ ਨਹੀਂ ਆਉਂਦੀ, ਮੈਂ ਕੀ ਕਰਾਂ?
ਪਤਾ ਨਹੀਂ ਮੇਰੀ ਕਿਸਮਤ ਕਿੱਦਾਂ ਦੀ ਆ, ਕੀ ਗਲਤੀ ਆ ਮੇਰੀ, ਕਾਹਦੀ ਸਜ਼ਾ ਮਿਲਣ ਡਈ ਆ ਮੈਨੂੰ, ਕੀ ਕੀਤਾ ਵਾ ਮੈਂ? ਨਾ ਕਿਸੇ ਦੀ ਮਾੜੀ, ਨਾ ਚੰਗੀ, ਨਾ ਕਿਸੇ ਨੂੰ ਲੈਣ ਨਾ ਦੇਣ, ਨਾ ਕੋਈ ਗੱਲ ਨਾ ਕੋਈ ਬਾਤ। ਮੈਂ ਤੇ ਕਦੀ ਕਿਸੇ ਮੱਖੀ ਮੱਛਰ ਨੂੰ ਵੀ ਨਹੀਂ ਮਾਰਿਆ, ਫਿਰ ਵੀ ਮੇਰੇ ਨਾਲ ਇਦਾਂ ਕਿਉਂ ਹੁੰਦਾ ਵਾ? ਕਦੀ ਕੋਈ ਮੰਗ ਪਾਣੀ ਦੀ ਘੁੱਟ ਤੋਂ ਨਹੀਂ ਕਦੀ ਕਿਸੇ ਨੂੰ ਰੱਖਿਆ, ਜਿਹੜਾ ਮੈਨੂੰ ਵੀ ਨਸੀਬ ਨਹੀਂ ਹੁੰਦਾ। ਪਤਾ ਨਹੀਂ ਕਾਹਦੀ ਸਜ਼ਾ ਰੱਬ ਦੇਣ ਡਿਆ ਮੈਨੂੰ, ਕਿਉਂ ਮੇਰੇ ਨਾਲ ਇਦਾਂ ਹੋਣ ਡਈ ਆ। ਕਦੀ ਕਿਸੇ ਨੂੰ ਮਾੜੀ ਚੰਗੀ ਨਹੀਂ ਬੋਲੀ, ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ। ਕਿਸ ਤਰ੍ਹਾਂ ਨਹੀਂ ਛੱਡਦੇ ਮੈਨੂੰ ਕੋਈ, ਕਿਸ ਤਰ੍ਹਾਂ ਛੱਡ ਦੇਣ। ਮੈਂ ਕੀ ਗੁਨਾਹ ਕੀਤਾ ਵਾ ਮਾਲਕਾ, ਕਾਹਦੀ ਸਜ਼ਾ ਦੇਈ ਜਾਨਾ ਵਾ ਮੈਨੂੰ? ਕੀ ਆ, ਧੀਆਂ ਵਾ ਮੇਰੀਆਂ ਤਾਂ ਕਰਕੇ? ਉਹ ਵੀ ਤਾਂ ਤੇਰੀ ਦਾਤ ਵਾ ਨਾ, ਤੇਰੇ ਹੁਕਮ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿਲਦਾ। ਤੇ ਮੈਂ ਤੇ ਕੁਛ ਮਾੜਾ ਕੀਤਾ ਨਹੀਂ, ਫਿਰ ਮੇਰੇ ਨਾਲ ਇਦਾਂ ਕਿਉਂ ਹੋਣ ਡਿਆ ਵਾ?
ਉਹ ਵੀ ਤੇ ਆਪਣੇ ਕਰਮ ਲੈ ਕੇ ਆਈ ਆ ਵਾ। ਕਿਉਂ ਨਹੀਂ ਇਹਨੂੰ ਸਮਝ ਆਉਂਦੀ? ਕਾਸ਼ ਇਹਦੀ ਵੀ ਧੀ ਹੁੰਦੀ, ਇਹਨੂੰ ਵੀ ਪਤਾ ਲੱਗਦਾ ਕਿ ਦੁੱਖ ਕੀ ਹੁੰਦਾ।
ਇਹਨੇ ਕੁੱਤੀ ਚੀਕਾ ਪਾਇਆ ਵਾ, ਅੰਦਰ ਜਾ ਕੇ ਤੇ ਰੋਣਾ ਧੋਣਾ ਪਾਇਆ ਹੋਣਾ ਵਾ। ਹੈਂ ਦੱਸ, ਉੱਥੇ ਪੇਕੇ ਚਲ ਜੇ, ਫੇਰ ਬੜੀ ਖੁਸ਼ ਈ ਉਹ। ਫੇਰ ਤਾਂ ਆਂਹਦੀ ਵੀ ਮੈਂ ਜੋ ਮੈਂ ਕਰਾਂ ਆਪਣੀਆਂ ਮਰਜ਼ੀਆਂ, ਤੇ ਇੱਥੇ ਵੀ ਮਰਜ਼ੀਆਂ ਕਰਦੀ, ਇੱਥੇ ਹੀ ਕਰਦੀ ਆ। ਇਹਨੇ ਕਿੱਡਾ ਮੈਨੂੰ ਸਤਾਇਆ ਵਾ, ਮੇਰਾ ਜੀ ਕਰਦਾ ਇਹਨੂੰ ਘਰੋਂ ਕੱਢ ਦਾਂ। ਕਿੱਡਾ ਇਹਨੇ ਕੰਮ ਫੜਿਆ, ਇਹੋ ਕੰਮ ਉਹਨੇ ਜਿਹੜਾ ਮੈਂ ਆਪ ਝੱਟ ਕਰ ਲੈਂਦੀ ਆ। ਇਹ ਕਈ ਕਈ ਗੱਲਾਂ ਮੈਨੂੰ ਸੁਣਾਉਂਦੀ ਆ। ਜਿਸ ਤਰ੍ਹਾਂ ਦੀ ਮਾਂ, ਉਸ ਤਰ੍ਹਾਂ ਦੀ ਧੀ। ਕਿੱਡਾ ਇਹਨੇ ਕੰਮ ਫੜ ਲਿਆ ਵਾ ਇਹਨੇ। ਇੱਥੇ ਤੇ ਸੁੱਖ ਮੰਗਦੀ ਨਹੀਂ, ਆਪਣੇ ਪੇਕਿਆਂ ਦੀ ਸੁੱਖ ਮੰਗਦੀ ਆ। ਆਖਾਂ ਪੇਕੇ ਜਾ ਕੇ ਕਿਤੇ ਇਹਦੇ ਅੱਖਾਂ 'ਚ ਅੱਥਰੂ ਆ ਜੇ। ਤੇ ਇੱਥੇ ਦੀ ਵੀ ਸੁੱਖ ਮੰਗਣੀ ਚਾਹੀਦੀ ਹੈ ਨਾ, ਜਿੱਥੇ ਖਾਣਾ ਪੀਣਾ ਵਾ। ਚੰਗੀ ਇਹ ਜਨਾਨੀ ਆ, ਇਹਨੇ ਤਾਂ ਮੇਰਾ ਦਿਮਾਗ ਖਰਾਬ ਕੀਤਾ, ਮੇਰਾ ਜੀ ਕਰਦਾ ਇਹਨੂੰ ਘਰੋਂ ਬਾਹਰ ਕੱਢ ਦਾਂ। ਮੈਨੂੰ ਤਾਂ ਪਤਾ ਸੀ ਵੀ ਅੰਦਰ ਵੜ ਕੇ ਤੇ ਤੂੰ ਅੱਥਰੂ ਕੇਰਨ ਡਈ ਆ, ਬਲਸ਼ਣਪੁਣਾ ਕਰਨ ਡਈ ਆ। ਪਾ ਬੈਗ 'ਚ ਲੀੜੇ ਤੇ ਭਰਾ ਆਪਣੇ ਨੂੰ ਕਰ ਫੋਨ ਤੇ ਲੈ ਕੇ ਜਾਵੇ ਇੱਥੋਂ। ਤੇ ਕੁੜੀਆਂ ਨਹੀਂ ਮੈਂ ਘਲਾਉਣੀਆਂ।
ਮੈਂ ਤਾਂ ਹੁਣ ਕੋਈ ਜਾਣ ਦੀ ਗੱਲ ਹੀ ਨਹੀਂ ਕੀਤੀ।
ਹੁਣ ਫਿਰ ਤੇਰੇ ਇਰਾਦੇ 'ਚ ਗੱਲ ਕੀ ਆ?
ਮੈਂ ਤਾਂ ਤੁਹਾਨੂੰ ਕੁਛ ਵੀ ਨਹੀਂ ਕਿਹਾ, ਮੈਂ ਤਾਂ ਚੁੱਪ ਕਰਕੇ ਅੰਦਰ ਆ ਗਈ ਆ।
ਅੰਦਰ ਇਸ ਤਰ੍ਹਾਂ ਕਰਕੇ ਰੋਣਾ ਵਾ?
ਤੇ ਕੀ ਕਰਾਂ ਫਿਰ, ਆਪਣੀ ਕਿਸਮਤ ਨੂੰ ਰੋਣਾ ਹੀ ਹੈ। ਜਦੋਂ ਮੈਂ ਕਿਸੇ ਨੂੰ ਮਾੜੀ ਨਹੀਂ, ਚੰਗੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਫਿਰ ਵੀ ਤੁਸੀਂ ਮੈਨੂੰ ਛੱਡ ਦੇ।
ਅਜੇ ਤੂੰ ਮਾੜੀ ਚੰਗੀ ਆਂਦੀ ਨਹੀਂ ਗੀ। ਕਰ ਕੁਰ ਕੇ ਗੱਲਾਂ ਤੇ ਫਿਰ ਤੂੰ ਆਹ ਡਹਿ ਪੈਂਦੀ ਰੋਣ।
ਤੁਸੀਂ ਸਹੀ ਜੇ, ਮੈਂ ਗਲਤ ਆ, ਬਸ ਠੀਕ ਹੈ ਨਾ, ਮੈਂ ਤੁਹਾਨੂੰ ਕਿਹਾ ਹੀ ਨਹੀਂ ਕੁਛ। ਮੈਂ ਚੁੱਪ ਕਰਕੇ ਅੰਦਰ ਆ ਗਈ ਆ ਨਾ, ਬਸ ਗੱਲ ਮੁੱਕੀ।
ਤੂੰ ਤਾਂ ਚੁੱਪ ਕਰਕੇ ਅੰਦਰ ਆ ਗਈ ਆ, ਤੇ ਪਰ ਮੇਰੇ ਪਤਾ ਕਿਸ ਤਰ੍ਹਾਂ ਹੋਣ ਡਿਆ ਵੀ ਹੁਣ ਤੂੰ ਰੋਣ ਡਈ ਆ।
ਰੋਣ ਮੈਂ ਆਪਣੇ ਕਰਮਾਂ ਨੂੰ ਡਈ, ਮੈਂ ਤੁਹਾਨੂੰ ਤਾਂ ਨਹੀਂ ਨਾ ਕੁਛ ਕਿਹਾ।
ਮੈਨੂੰ ਹੋਰ ਕੀ ਕਹਿਣਾ ਈ ਓ? ਦੱਸ।
ਜਾਓ, ਮੈਂ ਨਹੀਂ ਤੁਹਾਨੂੰ ਕੁਛ ਕਿਹਾ, ਮੈਨੂੰ ਚੁੱਪ ਕੀਤੇ ਰਹਿਣ, ਮੈਂ ਅੰਦਰ ਬੈਠੀ ਆ ਨਾ, ਮੈਂ ਤੁਹਾਨੂੰ ਕੁਛ, ਜਾਓ।
ਤੇ ਕੰਮ ਧੰਦਾ ਕਿੰਨੇ ਕਰਨਾ?
ਕਰ ਲੈਨੀ ਮੈਂ, ਜਾਓ ਤੁਸੀਂ ਕਰ।
ਕੁੜੀਆਂ ਸਕੂਲੋਂ ਆਉਣ ਵਾਲੀਆਂ ਵਾ।
ਕੋਈ ਨਹੀਂ, ਆ ਜਾਣਗੇ।
ਅੱਛਾ, ਆਇਆਂ ਰੋਟੀ ਪਕਾਉਣੀ ਆ, ਉਹਨਾਂ ਭੁੱਖੀਆਂ ਤਿਹਾਈਆਂ ਵਿਚਾਰੀਆਂ ਨੇ ਆਉਣਾ।
ਕੋਈ ਨਹੀਂ, ਮੈਨੂੰ ਉਹਨਾਂ ਦਾ ਫਿਕਰ ਵਾ, ਜਾਓ ਤੁਸੀਂ।
ਤੈਨੂੰ ਫਿਕਰ ਹੋਵੇ ਤਾਂ ਅੰਦਰ ਵੜ ਕੇ ਨਾ ਬਹਵੇਂ। ਕੀ ਤੂੰ ਮੈਨੂੰ ਘੜੀ ਮੁੜੀ ਆਖ ਦਿੰਦੀ, "ਚੱਲ ਜਾ, ਚੱਲ ਜਾ"? ਚੱਲ ਤੁਰ ਤੂੰ ਬਾਹਰ ਨਿਕਲ, ਮੈਂ ਕਿਉਂ ਜਾਵਾਂ?
ਮੈਨੂੰ ਆਨੀ ਚੱਲ, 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 ਨਿਕਲ ਬਾਹਰ ਕਰ।
ਹੱਦ ਹੋ ਗਈ ਮੰਮੀ ਤੁਹਾਡੇ।
ਮੈਂ ਆਖਿਆ ਮੈਂ ਤੇਰੇ ਵਾਲੀ ਹੱਦ ਤੇਰੇ ਵਾਲੀ ਹੋਈ ਆ।
ਤੁਸੀਂ ਤਮਾਸ਼ਾ ਲਾਉਂਦੇ ਰਹਿੰਦੇ, ਜੇ ਕੋਈ ਨਹੀਂ
ਜੇ ਤੇਰੀ ਮਾਂ ਨੇ ਚੰਗੀ ਅਕਲ ਦਿੱਤੀ ਹੋਵੇ ਤਾਂ ਤੈਨੂੰ ਮੈਂ ਕੱਢਾਂ ਵੀ ਨਾ ਘਰੋਂ। ਹੈਂ, ਚੱਲ ਨਿਕਲ।
ਕੀ ਆ ਵੀ?
ਨਿਕਲ, ਅੜ ਅੜ ਕੇ ਨਾ ਬਹੋ। ਨਿਕਲ, ਪਾ ਬੈਗ। ਮੈਂ ਆਖਿਆ ਤੇਰੇ ਲੀੜੇ ਪਾ ਤੇ ਬੈਗ 'ਚ, ਚੱਲ।
ਮੈਂ ਕੋਈ ਜਾਣ ਦੀ ਗੱਲ ਕੀਤੀ ਆ?
ਤੂੰ ਜਦੋਂ ਨਹੀਂ ਉਦੋਂ ਮੈਨੂੰ ਸਤਾਉਣੀ ਆ।
ਮੰਮੀ ਆ
ਫੇਰਾ ਤੋਰੀ।
ਫੇਰਾ ਤੋਰੀ ਕਿਉਂ ਨਹੀਂ, ਕੰਮ ਗਿਆ ਸੀ ਮੰਮੀ।
ਸੜ ਜਾਣ, ਤੇਰੇ ਕੰਮ ਹੀ ਨਹੀਂ ਪੂਰੇ ਹੁੰਦੇ। ਤੂੰ ਮੈਨੂੰ ਇਹ ਦੱਸ ਵੀ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ?
ਉਹ ਜਾਣਾ ਵਾ, ਮੈਂ ਕਹਿ ਕੇ ਤੇ ਗਿਆ ਸੀ ਜਾਣਾ ਵਾ।
ਜਾਣਾ ਕਿਹੜੇ ਵੇਲੇ ਆ?
ਜਾਨੇ ਆ ਮੰਮੀ।
ਤੈਨੂੰ ਨਹੀਂ ਫਿਕਰ ਭੈਣ ਦਾ ਮਾਸਾ ਵੀ, ਵੀ ਦੁੱਖ ਵਾ ਕਿ ਸੁੱਖ ਵਾ?
ਆਪਣੇ ਘਰ ਦੀ ਤੇ ਮੁਕਾ ਲਈਏ, ਫੇਰ ਉਧਰ ਹੁੰਦੇ ਰਵਾਂਗੇ।
ਆਪਣੇ ਘਰ ਦੇ ਤੇ ਏਦਾਂ ਸਿਆਪੇ ਪਏ ਰਹਿਣੇ, ਪਹਿਲਾਂ ਉਹਦਾ ਤੇ ਵੇਖ ਲਈਏ ਕੀ ਹਾਲ ਵਾ ਜਾ ਕੇ। ਆਪਣੇ ਘਰ ਦੇ ਕਦੀ ਨਿਬੜੇ ਆ ਵੀ ਆ?
ਚੱਲ ਜਾਨੇ ਆ, ਹੋਵੋ ਤਿਆਰ ਫਿਰ। ਆਹੋ।
ਆਹੋ, ਤਿਆਰ ਕਰਕੇ ਫੇਰ ਕਿਸੇ ਬੰਨੇ ਚੱਲ ਜੀਂ। ਮੈਨੂੰ ਦੱਸ ਹੀ ਜਾਣਾ, ਜੇ ਨਹੀਂ ਹੀ ਜਾਣਾ, ਮੈਂ ਬੱਸੇ ਬਹਿ ਕੇ ਚੱਲ ਜਾਂਦੀ।
ਉਹ ਕੀ ਦੱਸ ਕੇ ਜਾਣਾ? ਸਾਰੀਆਂ ਹੀ ਗੱਲਾਂ ਮੈਂ ਸਾਰਿਆਂ ਨੂੰ ਪਰਦੇ ਖੋਲ ਖੋਲ ਕੇ ਦੱਸ ਕੇ ਜਾਇਆ ਕਰਾਂ?
ਸਾਬੀ, ਅੱਗੇ ਵੀ ਦੱਸ ਕੇ ਜਾਣਾ, ਹੁਣ ਕੀ ਹੋ ਗਿਆ ਤੈਨੂੰ ਐਡੀ ਛੇਤੀ?
ਉਹ ਜਿਹੜਾ ਦੱਸ ਕੇ ਜਾਣਾ ਹੈ, ਅੱਗੇ ਦੱਸ ਕੇ ਜਾਣਾ, ਹੁਣ ਨਹੀਂ ਮੇਰੇ ਕੋਲ ਦੱਸੀਆਂ ਜਾਂਦੀਆਂ ਸਾਰੀਆਂ ਗੱਲਾਂ।
ਕੀ ਮਜਬੂਰੀ ਹੁਣ ਐਡੀ ਵੱਡੀ?
ਹਾਂ, ਮਜਬੂਰੀਆਂ ਕਈ ਹੁੰਦੀਆਂ ਬੰਦੇ ਨੂੰ। ਆਹੋ।
ਹੁਣ ਮੇਰੇ ਕੋ ਵੀ ਪਰਦੇ ਰੱਖਣੇ?
ਕੀ ਕਰਾਂ ਫਿਰ?
ਮੇਰੇ ਤੋਂ ਬਗੈਰ ਕਰ ਲੈ ਫਿਰ ਜਿਹੜਾ ਕੰਮ ਕਰਨਾ, ਪੈਸਾ ਤੇ
ਉਹ ਜਿਹੜੇ ਮੈਂ ਕੰਮ ਕਰਨੇ, ਮੈਂ ਆਪੇ ਗੁੰਮ ਗੁੰਮ ਕਰ ਲੂੰਗਾ। ਮੇਰੇ ਕੋ ਨਾ ਅਨਾਊਂਸਮੈਂਟਾਂ ਨਹੀਂ ਕਰਾਈਆਂ ਜਾਂਦੀਆਂ।
ਗੁੰਮ ਗੁੰਮ ਕਰ ਲੂੰਗਾ, ਫਿਰ ਗੁੰਮ ਗੁੰਮ ਪੈਸੇ ਵੀ ਗੁੰਮ ਗੁੰਮ ਲੈ ਆਈਂ, ਮੇਰੇ ਕੋ ਨਾ ਆਈਂ।
ਤੇ ਕਿੱਥੋਂ ਦੇਣੇ ਮੈਂ ਪੈਸੇ? ਘਰ ਚੋਂ ਹੀ ਜਾਣੇ ਆ।
ਜਦੋਂ ਮੇਰੇ ਨਾਲ ਕੋਈ ਸਲਾਹ ਨਹੀਂ, ਗਿਣਤੀ ਨਹੀਂ, ਫਿਰ ਇਹ ਕਾਹਦੀ ਸਲਾਹ ਵਾ?
ਓ ਮੰਮੀ, ਮੇਰਾ ਦਿਮਾਗ ਹੋਰ, ਤੁਹਾਡਾ ਦਿਮਾਗ ਹੋਰ, ਨਾ ਸਾਡੀ ਗੱਲ ਰਲਦੀ ਕੋਈ, ਉਲਟੇ ਹੀ ਕੰਮ ਹੁੰਦੇ, ਸਿੱਧਾ ਤੇ ਕੋਈ ਹੁੰਦਾ ਨਹੀਂ ਆ।
ਰੱਬਾ, ਮਾਂ ਪੁੱਤਾਂ ਦੀ ਹੋ ਕੇ ਸਲਾਹ ਨਹੀਂ ਰਲਦੀ ਤੇ ਫਿਰ ਤੀਜੇ ਬੰਦੇ ਨਾਲ ਕਿਹਦੇ ਨਾਲ ਤੇਰੀ ਸਲਾਹ ਰਲਣੀ, ਇਹ ਦੱਸ ਮੈਨੂੰ।
ਉਹ ਮੈਂ ਬੰਦਾ ਕੋਈ ਲੱਭਣ ਡਿਆ ਮੰਮੀ, ਮੈਂ ਆਪੇ ਲੱਭ ਲੂੰਗਾ। ਮੈਨੂੰ ਨਾ ਥੋੜਾ ਜਿਹਾ ਦਿਮਾਗ ਮੇਰਾ ਫਰੈਸ਼ ਰਹਿਣ ਦਿਓ।
ਤੇਰਾ ਤੇ ਫਰੈਸ਼ ਪੂਰੀ ਜਾ ਚੰਗੀ ਤਰ੍ਹਾਂ, ਮੇਰਾ ਤੇ ਪੂਰ ਨਹੀਂ ਦਿੱਤਾ ਨਾ, ਮੈਨੂੰ ਕਾਹੇ ਜੋਗੀ ਵੀ ਨਹੀਂ ਛੱਡਣਾ ਤੂੰ।
ਟੈਨਸ਼ਨਾਂ ਤੋਂ ਹਟਾ ਦੋ।
ਉਹ ਗੱਲ ਹੋਣੀ ਨਾ ਘਰ ਦੀ ਨਾ ਘਾਲਦੀ ਰਹਿਣਾ ਮੈਂ।
ਆਹੋ, ਘਰ ਦੀ ਨਾ ਘਾੜਦੀ ਰਹਿਣਾ। ਕੰਮ ਕੁਮ ਕਰਿਆ ਕਰੋ ਘਰ ਦੀ।
ਅੱਗੇ ਵਿਹਲੀ ਬੈਠੀ ਆ, ਕੰਮ ਹੀ ਕਰਨ ਡਈ ਆ, ਕੀ ਕਰਨ ਡਈ ਸੀ? ਮੈਂ ਕਿੰਨੇ ਦਿਨਾਂ ਦਾ ਆਖਣ ਡਈ ਹਾਂ ਵੀ ਆਹ ਖਲਾਰਾ ਜਿਹੜਾ ਅੱਗ ਲਾ ਦੇ, ਉਹ ਤੇ ਤੇਰੇ ਵੱਲੋਂ ਧਿਆਨ ਨਹੀਂ ਹੋਇਆ ਤੇਰਾ। ਬਸ ਲੜਨ ਵੱਲ ਹੀ ਆ। ਤੂੰ ਜਾਣਾ ਕਿ ਨਹੀਂ ਜਾਣਾ, ਇਹ ਦੱਸ ਦੇ, ਨਹੀਂ।
ਉਹ ਚੱਲ ਜਾਣੇ, ਹੋਵੋ ਤਿਆਰ, ਜਾਓ ਹੋਵੋ ਤਿਆਰ। ਜਾਣਾ ਨਹੀਂ, ਨਹੀਂ ਜਾਣਾ। ਮੈਂ ਆਪਣਾ ਕੰਮ ਛੱਡ ਕੇ ਇੱਧਰ ਆਇਆ ਵੀ ਉੱਧਰ ਜਾਣੇ ਆ। ਆਉਂਦਿਆਂ ਆਹ ਗਲ ਹਾਰ ਪਾਤਾ ਮੇਰੇ।
ਇਹ ਤੇ ਮਾਂ ਪੁੱਤ ਤਿਆਰ ਹੋ ਕੇ ਚੱਲੇ ਆ ਮਨਜੀਤ ਦੀਦੀ ਕੋਲ। ਤੇ ਮੇਰੇ ਕੋਲ ਤੇ ਹੁਣ ਬਹਾਨਾ ਸੀ, ਪਹਿਲਾਂ ਮੈਂ ਕਿਹਾ ਸੀ ਵੀ ਮੈਂ ਨਹੀਂ ਰਹਿਣਾ ਘਰ, ਮੈਂ ਮੰਮੀ ਨੂੰ ਕਹਿੰਦੀ ਚਾਚੀ ਛੱਡ ਕੇ ਜਾਓ ਮੇਰੇ ਲਾਗੇ। ਚਾਚੀ ਨੇ ਤੇ ਅੱਗੇ ਡਰ ਡਰ ਕੇ ਮੈਨੂੰ ਅੱਧੀਆਂ ਗੱਲਾਂ ਦੱਸੀਆਂ ਵਾ। ਹੁਣ ਆਊਗੀ ਨਾ ਚਾਚੀ ਤੇ ਸਾਰਾ ਕੁਝ ਚਾਚੀ ਨੂੰ ਪੁੱਛਦੀ ਆ, ਤੇ ਨਾਲੇ ਇਹਨਾਂ ਨੇ ਚੱਲ ਜਾਣਾ ਤੇ ਮੈਨੂੰ ਫੋਲਾ ਫਲਾਈ ਕਰਨ ਦਾ ਟਾਈਮ ਮਿਲ ਜਾਣਾ। ਮੈਨੂੰ ਫਿਰ ਕਿਹੜਾ ਡਰ ਹੋਣਾ। ਗੇਟ ਨੂੰ ਮੈਂ ਮਾਰ ਲੈਣਾ ਅੰਦਰੋਂ ਕੁੰਡਾ, ਆਏ ਤੇ ਮੈਨੂੰ ਪਤਾ ਤੇ ਲੱਗ ਹੀ ਜਾਣਾ।
ਅੱਜ ਸਟੋਰ ਰੂਮ ਦਾ ਮੈਂ ਚੱਪਾ ਚੱਪਾ ਫਰੋਲਣਾ, ਵੇਖਣਾ ਉੱਥੋਂ ਭਲਾ ਕੀ ਲੱਭਦਾ। ਕੋਈ ਕੋਨਾ ਨਹੀਂ ਮੈਂ ਛੱਡਣਾ ਅੱਜ। ਨਾਲ ਲੈਣੀ ਚਾਚੀ ਨੂੰ, ਚਾਚੀ ਤੇ ਮੇਰਾ ਸਾਥ ਦੇਣ ਡਈ। ਨਾਲੇ ਚਾਚੀ ਨੂੰ ਸਾਰਾ ਕੁਛ ਐਡਰੈਸ ਪੁੱਛਦੀ ਆ ਨਾ ਵੀ ਕਿੱਥੇ ਵਿਆਹਿਆ ਸੀ, ਕੀ ਨਾਂ ਆ, ਕੌਣ ਆ ਤੇ ਕੌਣ ਨਹੀਂ। ਫੇਰ ਲਾਊਂ ਮੰਮੀ ਨੂੰ ਫੋਨ ਤੇ ਮੰਮੀ ਨੂੰ ਐਡਰੈਸ ਦਊਂਗੀ ਵੀ ਕਿਸੇ ਤਰ੍ਹਾਂ ਇੱਥੋਂ ਸਹਿਲ ਉਹਨਾਂ ਨੂੰ ਘਲਾ ਕੇ ਤੇ ਪਤਾ ਕਰ, ਤੇ ਸਹਿਲ ਨੂੰ ਵੀ ਸਮਝਾ ਸਾਰਾ ਕੁਝ, ਉਹਨੂੰ ਸੱਚ ਦੱਸ ਦੇ ਵੀ ਮੈਂ ਕਿਉਂ ਘੱਲੀ ਆ, ਸੁੱਖ ਕਿਉਂ ਤੋਰੀ ਆ। ਮੈਨੂੰ ਲੱਗਦਾ ਨਹੀਂ ਮੰਮੀ ਨੇ ਜੇ ਦੱਸਿਆ ਹੋਣਾ ਉਹਨੂੰ, ਮੈਂ ਕਹਿ ਦਿੰਦੀ ਆ ਵੀ ਮੰਮੀ ਉਹਨੂੰ ਸੱਚ ਦੱਸ ਦੇ ਤੂੰ। ਅੱਜ ਕੋਈ ਚੀਜ਼ ਨਹੀਂ ਛੱਡਣੀ, ਕੁਛ ਨਾ ਕੁਛ ਤੇ ਮੇਰੇ ਹੱਥ ਲੱਗੂਗਾ ਹੀ। ਤੇ ਮੈਨੂੰ ਲੱਗਦਾ ਵੀ ਸਾਰਾ ਕੁਛ ਸਟੋਰ ਰੂਮ 'ਚ ਆ। ਤੇ ਚਾਚੀ ਦਊ ਮੇਰਾ ਸਾਥ। ਉਹਦੀਆਂ ਗੱਲਾਂ ਤੋਂ ਮੈਨੂੰ ਪਤਾ ਲੱਗ ਗਿਆ ਵਾ ਵੀ ਉਹ ਮੇਰਾ ਸਾਥ ਦੇਣ ਵਾਲੀ ਆ। ਉਹਨੂੰ ਵਿਚਾਰੀ ਨੂੰ ਤੇ ਸ਼ੈਤਾਨ ਸਮਝਦੇ ਆ, ਜਿੱਦਾਂ ਮਰਜ਼ੀ ਉਹ ਮੇਰਾ ਤਰਸ ਕਰਨ ਡਈ ਆ। ਇਹਨਾਂ ਮੈਨੂੰ ਇਹ ਤੇ ਦੱਸਤਾ ਵਾ ਵੀ ਸਾਬੀ ਵਿਆਹਿਆ ਵਾ, ਪਰ ਮੈਂ ਹੁਣ ਇਹ ਪਤਾ ਕਰਨਾ ਵਾ ਵੀ ਇਹ ਮਾਂ ਪੁੱਤਾਂ ਨੇ ਮਾਰਤੀ ਜਾਂ ਕੀ ਕੀਤਾ ਉਹਦੇ ਨਾਲ, ਕਿ ਸੱਚੀ ਕਿਸੇ ਨਾਲ ਚਲ ਗਈ। ਪਰ ਜਿੱਦਾਂ ਦਾ ਸਾਬੀ ਦਾ ਸੁਭਾਅ ਵਾ ਗੁੱਸੇ ਵਾਲਾ, ਐਡੀ ਸੌਖੀ ਤੇ ਨਹੀਂ ਉਹ ਕਿਸੇ ਦੇ ਨਾਲ ਜਾ ਸਕਦੀ। ਪਰ ਬੰਦਾ ਮਾਰਨਾ ਵੀ ਏਡਾ ਸੌਖਾ ਨਹੀਂ ਪਿਆ। ਇਹ ਮਾਂ ਪੁੱਤ ਉਹਨੂੰ ਮਾਰ ਕੇ ਤੇ ਆਜ਼ਾਦ ਕਿੱਦਾਂ ਘੁੰਮਦੇ ਪਏ ਆ? ਇਹਨਾਂ ਤੇ ਦੱਸ ਕੀ ਹੈ, ਪੁਲਿਸ ਵਾਲੇ ਸੱਚਾਈ ਨਹੀਂ ਪਤਾ ਕਰ ਪਾਉਂਦੇ ਜਾਂ ਕੀ ਹਿਸਾਬ ਕਿਤਾਬ ਆ? ਪਰ ਮੈਨੂੰ ਹੁਣ ਨਾ ਆਪ ਹੀ ਕਰਨਾ ਪੈਣਾ ਬਸ, ਇਹ ਕਿਸ ਤਰ੍ਹਾਂ ਜਾਣ ਸਹੀ। ਵੇਖਾਂ ਮੰਮੀ ਉਹਨਾਂ ਨੂੰ ਤੋਰਦੀ ਆ ਛੇਤੀ ਛੇਤੀ। ਅੱਜ ਤੇ ਸਾਰਾ ਕੁਝ ਮੇਰੇ ਹੱਥ 'ਚ।
ਸੁੱਖ ਪੁੱਤ।
ਹੋ ਗਏ ਮੰਮੀ ਤਿਆਰ?
ਆਹੋ, ਤਿਆਰ ਤੇ ਹੋ ਗਈ, ਮੈਨੂੰ ਸਟਾਲ ਨਹੀਂ ਲੱਭਣ ਡਿਆ ਇਹਦੇ ਨਾਲ ਦਾ ਪੁੱਤ।
ਮੰਮੀ ਸ਼ਾਇਦ ਪ੍ਰੈਸਿੰਗ ਟੇਬਲ 'ਚ ਹੋਵੇ, ਉਦੋਂ ਜੋੜ ਕੇ ਰੱਖਣ ਤੇ ਡਏ ਸੀ ਤੁਸੀਂ।
ਚੱਲ ਕੋਈ ਨਹੀਂ, ਉੱਥੇ ਵੇਖ ਲੈਨੀ ਮੈਂ। ਹੁਣ ਮੇਰੀ ਗੱਲ ਸੁਣ, ਘਰ ਦੀ ਜ਼ਿੰਮੇਵਾਰੀ ਪੂਰੀ ਸਾਂਭੀ ਹੁਣ।
ਮੰਮੀ ਜ਼ਿੰਮੇਵਾਰੀ ਤੇ ਸਾਂਭੂਗੀ, ਪਰ ਮੈਂ ਇਦਾਂ ਇਕੱਲੀ ਏਡੇ ਵੱਡੇ ਘਰ 'ਚ ਰਹੀ ਨਹੀਂ, ਮੈਨੂੰ ਡਰ ਲੱਗਣ ਡਿਆ। ਇਦਾਂ ਕਰੋ ਹਾਂ, ਤੁਸੀਂ ਚਾਚੀ ਨੂੰ ਫੋਨ ਕਰ ਦਿਓ ਤੇ ਚਾਚੀ ਮੇਰੇ ਲਾਗੇ ਰਹਿ ਪੈਂਦੀ ਆ।
ਪੁੱਤ ਆਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਕੋਈ ਕਿੰਨਾ ਕੁ ਚਿਰ ਲਾਗੇ ਰਹਿੰਦਾ ਵਾ? ਤੂੰ ਆਪਣੇ ਘਰ ਨੂੰ ਹੁਣ ਆਪਣਾ ਘਰ ਹੀ ਸਮਝ, ਜ਼ਿੰਮੇਵਾਰੀ ਸਾਂਭ ਆਪਣੀ ਪੁੱਤ ਹੁਣ।
ਹਾਏ ਮੰਮੀ, ਮੈਂ ਇਕੱਲੀ, ਮੈਂ ਇਦਾਂ ਰਹੀ ਨਹੀਂ ਆ। ਚੱਲ ਅੱਜ ਚਾਚੀ ਨੂੰ ਛੱਡ ਜਾਓ, ਮੁੜ ਕੇ ਨਾ ਛੱਡ ਕੇ ਜਾਇਆ ਕਰਿਓ।
ਪੁੱਤ ਮੇਰੀ ਗੱਲ ਸੁਣ, ਅੱਜ ਤੇ ਮੈਂ ਤੇਰੇ ਨਾਲ ਹੈਗੀ ਆ, ਜੇ ਕੱਲ ਨੂੰ ਮੈਨੂੰ ਕੁਛ ਹੋ ਜੇ ਤੇ ਫੇਰ ਕਿਹਨੂੰ ਲਾਗੇ ਰੱਖੇਂਗੀ, ਇਹ ਦੱਸ ਨਾ ਮੈਨੂੰ।
ਚੱਲ ਚਾਚੀ ਨੂੰ ਨਾ ਕਹੋ, ਹੈਪੀ ਨੂੰ ਕਹਿ ਦੋ ਹਾਂ, ਹੈਪੀ ਆ ਜਾਂਦੀ ਹੈ।
ਪੁੱਤ ਇੰਜ ਕਰ, ਤੂੰ ਕੁੰਡਾ ਮਾਰ ਗੇਟ ਦਾ, ਆਪਣੇ ਘਰ ਰਮਾਨ ਨਾਲ ਰਹਿ, ਕੋਈ ਨਹੀਂ ਆਉਣਾ, ਕਿਸੇ ਨੇ ਨਹੀਂ ਆਉਣਾ, ਨਾ ਟੈਨਸ਼ਨ ਲੈ। ਪੁੱਤ ਕਿਸੇ ਨੂੰ ਨਹੀਂ ਲਾਗੇ ਰੱਖੀਦਾ ਹੁੰਦਾ, ਨਾ ਕੋਈ ਇੰਨਾ ਚਿਰ ਰਹਿੰਦਾ ਹੀ ਆ। ਹੁਣ ਜੇ ਸਾਨੂੰ ਘੰਟਾ ਵੱਧ ਲੱਗ ਜੂ ਤੇ ਕੋਈ ਕਿੰਨਾ ਕੁ ਚਿਰ ਬੈਠਾ ਰਹੂ? 10 ਮਿੰਟ ਬਹਿ ਜਾਊ, 15 ਮਿੰਟ ਬਹਿ ਜਾਊ। ਪੁੱਤ ਤੇਰੇ ਲਾਗੇ ਕਿੰਨਾ ਕੁ ਚਿਰ ਕੋਈ ਬਹਿ ਜਾਊਗਾ?
ਤੁਸੀਂ ਇੱਕ ਵਾਰੀ ਫੋਨ ਲਾ ਕੇ ਦਓ, ਮੈਂ ਚਾਚੀ ਨੂੰ ਪੁੱਛ ਲੈਣੀ। ਜੇ ਚਾਚੀ ਨਾ ਆਉਣਗੇ ਤੇ ਠੀਕ ਆ, ਤੇ ਜੇ ਆ ਜਾਣਗੇ ਤਾਂ ਵੀ ਠੀਕ ਆ ਫਿਰ।
ਪੁੱਤ, ਜਦੋਂ ਤੇਰੀ ਚਾਚੀ ਚਾਹ ਪੀ ਕੇ ਗਈ ਨਾ ਹੁਣੇ, ਉਦੋਂ ਮੈਂ ਕਿਹਾ ਸੀ ਵੀ ਸੁੱਖ ਲਾਗੇ ਰਹਿ ਜੀ ਘੜੀ ਕੁ, ਬਹਿ ਜਾ ਹਾਂ ਘੜੀ ਤੇ ਅਸੀਂ ਮਨਜੀਤ ਕੋ ਹੋ ਆਉਣੀ ਆ। ਕਹਿੰਦੀ ਮੇਰੇ ਕੋ ਨਹੀਂ ਇੰਨਾ ਟਾਈਮ ਹੈਗਾ, ਮੈਂ ਜਾਣਾ ਵਾ ਅੱਡੇ ਨੂੰ।
ਇਦਾਂ ਤਾਂ ਨਹੀਂ ਮੰਮੀ ਕਿਹਾ ਹੋਣਾ, ਤੁਸੀਂ ਫੋਨ ਲਾ ਕੇ ਦਓ, ਮੈਂ ਪੁੱਛ ਲੈਣੀ ਚਾਚੀ ਨੂੰ।
ਫੇਰ ਪੁੱਤ ਮੇਰੇ ਤੇ ਯਕੀਨ ਹੈ ਨਹੀਂ ਆ।
ਮੈਂ ਕਿਹਾ, ਮੈਂ ਮੰਮੀ ਕਿੱਥੇ ਇਕੱਲੀ ਰਵਾਂ, ਚੱਲ ਦੋਵਾਂ ਜਣਿਆਂ ਦਾ ਟਾਈਮ ਪਾਸ ਹੋ ਜਾਂਦਾ।
ਮੇਰੀ ਗੱਲ ਸੁਣ, ਅੱਜ ਦਾ ਦਿਨ ਕੱਢ, ਮੁੜ ਕੇ ਤੈਨੂੰ ਮੈਂ ਕੱਲੇ ਦਾ ਵੀ ਤੇਰਾ ਪ੍ਰਬੰਧ ਕਰ ਦੇਣਾ, ਫੋਨ ਲੈ ਦੂੰਗੀ, ਫੋਨ ਵੇਂਦੀ ਰਹੀ, ਟਾਈਮ ਪਾਸ ਹੋ ਜਾਣਾ, ਠੀਕ ਆ?
ਤੇ ਹੈਪੀ?
ਹੈਪੀ ਕਾਲਜ ਗਈ ਆ ਬਹੂ।
ਹਾਏ ਮੰਮੀ, ਹੁਣ ਮੈਂ ਕੀ ਕਰਾਂ ਫਿਰ?
ਸੁੱਖ, ਏਦਾਂ ਦਾ ਮੂੰਹ ਨਾ ਬਣਾ ਪੁੱਤ, ਮੈਨੂੰ ਤੇ ਅੱਗੇ ਹੀ ਟੈਨਸ਼ਨ ਵਾ।
ਜੇ ਤੁਹਾਨੂੰ ਮੈਂ ਕਿਹਾ ਮੈਨੂੰ ਲੈ ਜਾਓ ਤਾਂ ਨਹੀਂ ਤੁਸੀਂ ਨਾਲ ਖਾਂਦੇ, ਜੇ ਮੈਂ ਕਿਹਾ ਚਾਚੀ ਨੂੰ ਛੱਡ ਜਾਓ ਤਾਂ ਵੀ ਨਹੀਂ ਤੁਸੀਂ ਚਾਚੀ ਛੱਡ ਕੇ ਜਾਣ ਡਏ।
ਕੀ ਕਰਾਂ ਪੁੱਤ, ਮੈਂ ਤੈਨੂੰ ਕਿੰਨੀ ਵਾਰੀ ਦੱਸਣ ਡਈ ਆ, ਅਸੀਂ ਕਿਹੜਾ ਉੱਥੇ ਰਾਤ ਰਾਤ ਰਹਿਣਾ ਵਾ, ਅਸੀਂ ਸਾਰਾ ਦਿਨ ਤੇ ਮੁੜ ਆਉਣਾ ਵਾ। ਵੱਧ ਤੋਂ ਵੱਧ ਘੰਟੇ 'ਚ ਨਹੀਂ, ਘੰਟੇ 'ਚ ਨਹੀਂ, 2 ਘੰਟੇ 'ਚ ਮੁੜ ਆਵਾਂਗੇ। ਕਿੰਨਾ ਕੁ ਟਾਈਮ ਸਾਨੂੰ ਲੱਗ ਜਾਣਾ ਵਾ? ਇੰਨਾ ਚਿਰ ਵੀ ਨੀ ਇਕੱਲੀ ਰਹਿ ਸਕਦੀ। ਕਿੰਨੀ ਵਾਰੀ ਕਵਾਂ, ਜੇ ਮੈਨੂੰ ਕੱਲ ਨੂੰ ਕੁਛ ਹੋ ਜਾਊਗਾ ਤੇ ਫਿਰ ਕੌਣ ਰਹੂਗਾ ਤੇਰੇ ਲਾਗੇ?
ਚਲੋ ਕੋਈ ਨਹੀਂ ਮੰਮੀ, ਫਿਰ ਮੈਂ ਰਹਿਨੀ ਆ।
ਆਹੋ, ਰਹਿ।
ਮੰਮੀ, ਤਾਲਾ ਕਿਉਂ ਮਾਰਤਾ? ਚਾਬੀ ਦੇ ਦਿਓ ਹਾਂ ਮੈਨੂੰ।
ਪੁੱਤ, ਚਾਬੀ ਤੂੰ ਕੀ ਕਰਨੀ ਆ? ਸਾਰੇ ਬੂਹੇ ਖੁੱਲੇ ਹੀ ਆ।
ਚੱਲ ਲੋੜ ਪੈ ਜਾਊਗੀ ਮੰਮੀ ਕਿਸੇ ਚੀਜ਼ ਦੀ ਤੇ ਫਿਰ।
ਕੋਈ ਨਹੀਂ, ਚੀਜ਼ਾਂ ਸਾਰੀਆਂ ਬਾਹਰ ਹੀ ਆ, ਜੇ ਲੋੜ ਪੈ ਜਾਊਗੀ ਤੇ ਆਪਾਂ ਆ ਹੀ ਜਾਣਾ, ਆਪਾਂ ਕਿਹੜਾ ਰਹਿਣਾ ਉੱਥੇ।